ਸਰਕਾਰ ਤਾਂ ਬਹੁਤ ਕਮੀ ਸਰਕਾਰ ਹੈ। ਆਹ ਸਰਕਾਰ ਤਾਂ ਬਹੁਤ ਨਕਮੀ ਹੈ। ਕਮੀ ਨਹੀਂ ਹੋ ਰਹੀ। ਇਹ ਕਹਿੰਦੇ ਸੀ ਕਿਸੇ ਨੂੰ ਖਾਣ ਨਹੀਂ ਦੇਣਾ, ਉਹ ਕਹਿੰਦੇ ਅਸੀਂ ਕਰਦੇ ਨਹੀਂ। ਇਹ ਬੋਲਦੀ ਉਹਨਾਂ
ਕਰਦੇ ਹੈਗੇ ਆਪਦੇ।
ਇਹਨਾਂ ਨੇ ਥੋੜਾ ਕੁਝ ਕਰਨਾ ਜੀ, ਉਹ ਫੂਕਣੀ ਵਾਲੇ ਨੇ ਨਹੀਂ ਕੁਝ ਕਰਨਾ।
ਖਬਰ ਲੱਗੀ ਜਾਵੇ ਜੀ, ਬਹੁਤ ਫਰਕ ਪੈਂਦਾ।
ਹਟੇ ਅੰਕਲ ਮਾੜਾ ਜੀ।
ਨੰਬਰ 1 ਬਸੰਤ ਕਲੋਨੀ ਧੂਰੀ, ਜੋ ਕਿ ਸਾਡਾ ਧੂਰੀ ਦਾ ਰਹਿਣ ਵਾਲਾ ਮੈਂ, ਜੋ ਕਿ ਸੀਐਮ ਸਿਟੀ ਜਾਣਿਆ ਜਾਂਦਾ। ਸੀਐਮ ਸਿਟੀ ਹੋਣ ਦੇ ਬਾਵਜੂਦ ਸਾਡੇ ਹਲਕੇ ਦਾ ਇੰਨਾ ਬੁਰਾ ਹਾਲ ਹੈ ਜੋ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਕਹਿੰਦਾ ਸੀਐਮ ਚਾਹੇ ਉਹਦਾ ਕੋਈ ਵੀ ਫੈਮਿਲੀ ਮੈਂਬਰ ਜਾਂ ਕੋਈ ਛੋਟੇ-ਮੋਟੇ ਅਫਸਰ ਦਾ ਹੀ ਫੈਮਿਲੀ ਮੈਂਬਰ ਨਾ, ਕੋਈ ਰਾਜਨੀਤਿਕ ਮੈਂਬਰ ਆ ਕੇ ਸਾਡੇ ਘਰੇ ਇੱਕ ਰਾਤ ਕੱਟ ਜੇ ਵੀ ਅਸੀਂ ਇੱਥੇ ਤੁਹਾਡਾ ਖਾਣਾ ਪਾਣੀ ਖਾਣਾ, ਮੈਂ ਕਹਿੰਦਾ ਜੇ ਉਹਦਾ ਵਰਤ ਨਾ ਰੱਖਿਆ ਗਿਆ ਨਾ ਤਾਂ ਕਿਹੋ। ਇੱਥੇ ਬੈਠ ਕੇ ਰੋਟੀ ਖਾਣਾ ਤਾਂ ਦੂਰ ਦੀ ਗੱਲ ਆ, ਪਕਾਉਣੀ ਵੀ ਔਖੀ ਹੋਈ ਪਈ ਆ। ਇੱਥੇ ਤੁਸੀਂ ਦੇਖੋ, ਫੋਟੋਆਂ ਲਓ, ਕਿੰਨਾ ਬੁਰਾ ਹਾਲ ਆ ਪਾਣੀ ਦਾ। ਬੱਚੇ ਲੰਘਦੇ ਨੇ ਪਾਣੀ ਦੇ ਵਿੱਚ, ਸਵੇਰੇ ਸਵੇਰੇ ਲੰਘਦੇ ਨੇ। ਸਾਡੇ ਘਰੋਂ ਸਕੂਲ ਘਰੇ ਜਾਂਦੇ ਨੇ ਪਹਿਲਾਂ, ਉਸ ਤੋਂ ਬਾਅਦ ਗੁਆਂਢੀਆਂ ਦੇ ਘਰੇ ਜਾ ਕੇ ਪੈਰ ਧੋ ਕੇ ਫੇਰ ਦੁਬਾਰਾ ਸਕੂਲ ਜਾਂਦੇ ਨੇ। ਇੰਨਾ ਬੁਰਾ ਹਾਲ ਆ ਤੇ ਬਿਮਾਰੀਆਂ ਕੰਨੀਓ ਇੰਨਾ ਬੁਰਾ ਹਾਲ ਆ, ਸਮੈਲ ਮਾਰਦੀ ਆ ਸਾਰਾ ਦਿਨ। ਮੈਨੂੰ ਖੁਦ ਨੂੰ 3 ਸਾਲ ਹੋ ਗਏ ਬਿਮਾਰ ਪਏ ਨੂੰ। 25-30 ਹਜ਼ਾਰ ਰੁਪਏ ਮੈਂ ਕੰਪਨੀ 'ਚ ਕਮਾਉਂਦਾ ਸੀਗਾ, ਅੱਜ ਮੈਂ 6000 ਰੁਪਏ ਮੇਰੀ ਘਰ ਵਾਲੀ ਕਮਾਉਂਦੀ ਆ ਤੇ ਉਹੀ ਡਾਕਟਰ ਦੇ ਘਰ ਪੂਰੇ ਹੁੰਦੇ ਨੇ। ਜੇ ਕਹੋ ਤਾਂ ਮੈਂ ਰਿਪੋਰਟਾਂ ਵੀ ਦਿਖਾ ਸਕਦਾ। 4-4 ਹਜ਼ਾਰ ਰੁਪਏ ਦੀ 2-2 ਮਹੀਨੇ ਬਾਅਦ, 3-3 ਮਹੀਨੇ ਬਾਅਦ ਐਂਡੋਸਕੋਪੀ ਹੁੰਦੀ ਆ। ਡਾਕਟਰ ਕਹਿੰਦਾ ਇਨਫੈਕਸ਼ਨ ਵਾਲਾ ਕੀੜਾ ਆਇਆ ਕਿੱਥੋਂ? ਕਿੱਥੋਂ ਆਇਆ ਇਨਫੈਕਸ਼ਨ ਵਾਲਾ ਕੀੜਾ? ਕੋਈ ਉੱਪਰੋਂ ਹਵਾ 'ਚੋਂ ਤਾਂ ਉੱਡ ਕੇ ਨਹੀਂ ਆਇਆ ਜਾਂ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ ਤਾਂ ਆ ਨਹੀਂ ਗਿਆ। ਇਹ 15 ਸਾਲ ਹੋ ਗਏ ਜਿਹੜਾ ਅਸੀਂ ਜੂਝ ਰਹੇ ਹਾਂ ਇਹ ਗੰਦੇ ਪਾਣੀ ਨਾਲ। ਪੀਣ ਵਾਲੇ ਪਾਣੀ ਦੇ ਵਿੱਚ ਕੀੜਾ ਆ ਰਿਹਾ ਹੈਗਾ। ਕੋਈ ਚੈਕਿੰਗ ਕਰਨ ਵਾਲਾ ਆ ਜਾਂਦਾ ਹਸਪਤਾਲ ਚੋਂ, ਕੂਲਰ।
ਕੀ ਕਹੋਗੇ ਇਸ ਚੀਜ਼ ਤੋਂ?
ਅਸੀਂ ਵਾਰਡ ਨੰਬਰ 1 ਦੇ ਵਸਨੀਕ ਆ ਜੀ। ਮੈਨੂੰ ਇੱਥੇ ਘੱਟੋ ਘੱਟ 25 ਸਾਲ ਹੋ ਗਏ ਰਹਿੰਦੇ ਨੂੰ। ਇੱਥੇ ਕੋਈ ਸਹੂਲਤ ਨਹੀਂ ਹੈਗੀ ਸਾਨੂੰ 25 ਸਾਲਾਂ ਤੋਂ ਹੀ। ਬਸੰਤ ਕਲੋਨੀ ਦੇ ਵਿੱਚ ਵਾਰਡ ਨੰਬਰ 1 ਆ, ਕਾਗਜ਼ਾਂ ਦੇ ਵਿੱਚ ਅਸੀਂ 1 ਨੰਬਰ ਵਾਰਡ ਚ ਆਉਂਦੇ ਆ, ਵੋਟਾਂ ਵੇਲੇ 1 ਨੰਬਰ ਵਾਰਡ ਚ ਆਉਂਦੇ ਆ। ਜਦੋਂ ਕੋਈ ਕੰਮ ਹੁੰਦਾ, ਕੋਈ ਸਹੂਲਤ ਹੁੰਦੀ ਆ, ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਆ ਪਾਣੀ ਖੜਾ ਗਾ, ਇਹ ਮੀਂਹ ਦਾ ਨਹੀਂ ਹੈਗਾ ਪਾਣੀ। ਇਹ 12 ਮਹੀਨੇ 30 ਦਿਨ ਪਾਣੀ ਐਸੇ ਲੋਟ ਖੜਾ ਰਹਿੰਦਾ। ਜੇ ਕਿਤੇ ਜਾਂਦੇ ਆ, ਸਾਰੇ ਕਿਤੇ ਰਿਟਨ 'ਚ ਵੀ ਦਿੱਤਾ ਹੋਇਆ ਸਾਡਾ, ਊਂ ਵੀ ਮਿਲੇ ਹੋਏ ਆ, ਕਹਿੰਦੇ ਨੇ ਹਾਂ ਜੀ ਕੰਮ ਹੋ ਜੂਗਾ, ਕੰਮ ਹੋ ਜੂਗਾ, ਕੰਮ ਹੋਇਆ ਨਹੀਂ। ਆਮ ਆਦਮੀ ਪਾਰਟੀ ਆਈ ਸੀਗੀ, ਇਹਨਾਂ ਨੇ ਆਸ਼ਵਾਸਨ ਦਿੱਤਾ ਸੀ। ਭਗਵੰਤ ਮਾਨ ਦੇ ਮਾਤਾ ਜੀ ਆਏ ਸੀਗੇ, ਉਹਨੇ ਕਹਿੰਦੇ ਪਹਿਲ ਦੇ ਆਧਾਰ 'ਤੇ ਤੁਹਾਡਾ ਕੰਮ ਕਰਾਵਾਂਗੇ। ਜਦੋਂ ਸਾਡੀ ਸਰਕਾਰ ਆਈ, ਮੁੜ ਕੇ ਸਾਨੂੰ ਕਿਸੇ ਨੇ ਮੂੰਹ ਨਹੀਂ ਲਗਾਇਆ। ਹੁਣ ਅਗਾਂਹ ਐਮਸੀ ਦੀਆਂ ਵੋਟਾਂ ਆ ਰਹੀਆਂ ਨੇ ਮੂਹਰੇ। ਅਸੀਂ ਸਾਰੇ ਮਹੱਲੇ ਵੱਲੋਂ ਆਮ ਆਦਮੀ ਪਾਰਟੀ ਦਾ ਖਾਸ ਕਰਕੇ ਬਾਈਕਾਟ ਕਰਾਂਗੇ। ਇੱਥੇ ਕੋਈ ਵੋਟ ਮੰਗਣ ਆਵੇ ਨਾ, ਨਾ ਸਾਡੇ ਮਹੱਲੇ 'ਚ ਕੋਈ ਬੰਦਾ ਖੜਾਉਣ।
ਆਮ ਆਦਮੀ ਪਾਰਟੀ ਅਗਲਾ ਸੰਘਰਸ਼ ਦੇਖਾਂਗੇ, ਨਹੀਂ ਫਿਰ ਸਾਡੇ ਦਾ ਹੁਣ ਇਦੂੰ ਉੱਤੇ ਤਾਂ ਹੋਰ ਤਾਂ ਕੁਛ ਹੈ ਨਹੀਂਗਾ।
ਅਗਲਾ ਸੰਘਰਸ਼ ਕੀ ਹੋਵੇਗਾ?
ਜੇ ਧਰਨਾ ਲਾਉਣਾ ਪਿਆ ਧਰਨਾ ਲਾਵਾਂਗੇ, ਜਿੱਥੇ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛਣ ਵਾਲਾ ਹੋਣਾ ਚਾਹੀਦਾ ਸੀਵਰੇਜ ਬੋਰਡ ਨੂੰ ਵੀ ਜਦੋਂ ਪਾਣੀ ਦੀ ਨਿਕਾਸੀ
ਉੱਚੀ ਉੱਚੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੌਕੇ ਦਾ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਕਹਿ ਗਏ ਅਸੀਂ ਕਹਿੰਦਿਆਂ ਨੂੰ ਸਾਨੂੰ ਬਹੁਤ ਸਮਾਂ ਹੋ ਗਿਆ, ਬਹੁਤ ਸਮਾਂ ਹੋ ਗਿਆ। ਹੁਣ ਤਾਂ ਸਾਡੇ ਕੋਲ ਬਾਕੀ ਕੋਈ ਰਹੀ ਨਹੀਂ ਹੈਗੀ ਕਹਿਣ ਬਾਰੇ। ਹੁਣ ਤਾਂ ਸਾਡੀ ਇਹੀ ਬੇਨਤੀ ਹੈ ਵੀ ਜੇ ਇਹ ਸਾਡੀ ਗੱਲ ਸੁਣ ਲੈਣ ਨੇੜੇ ਹੋ ਕੇ, ਅਗਰ ਨਹੀਂ ਇਹ ਨਹੀਂ ਪਤਾ ਵੀ ਸਾਨੂੰ ਸੰਘਰਸ਼ ਕਿੱਥੇ ਤੇ ਚੱਕਣਾ ਪਵੇ। ਅਸੀਂ ਰੇਲ ਵੀ ਰੋਕ ਸਕਦੇ ਆ, ਅਸੀਂ ਰੋਡ ਵੀ ਰੋਕ ਸਕਦੇ ਆ। ਇਹ ਨਹੀਂ ਪਤਾ ਅਸੀਂ 2 ਦਿਨ ਬੈਠੀਏ, 4 ਦਿਨ ਬੈਠੀਏ, ਅਸੀਂ ਬੱਚੇ ਨੂੰ ਸਾਡੇ ਘਰਾਂ ਦੇ ਵਿੱਚ ਜਾ ਕੇ ਦੇਖ ਲਓ, ਜਿਹੜੇ ਚੁੱਲ੍ਹਿਆਂ ਦੇ ਵਿੱਚ ਪਾਣੀ ਪੈ ਰਿਹਾ, ਉਹਦੇ ਵਿੱਚ ਅਸੀਂ ਖਾਣਾ ਬਣਾ ਕੇ ਕਿਵੇਂ ਖਾਈਏ? ਸਾਨੂੰ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਵੀ ਕੋਈ ਹੱਲ ਨਹੀਂ ਹੋ ਰਿਹਾ। ਪੰਜ ਚਾਰ ਭੈਣਾਂ ਨੂੰ ਸਾਨੂੰ ਇੰਨੀਆਂ ਜਿਹੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ, ਕੋਈ ਸੁਣਦਾ ਸੀ। ਪਾਣੀ ਪੀਣ ਵਾਲੇ ਦਾ ਸਪਲਾਈ ਜਦ ਆਉਂਦੀ ਆ, ਉਹਦੇ ਵਿੱਚ ਵੀ ਬਰੀਕ ਕੀੜੇ ਆਉਂਦੇ ਨੇ, ਉਹੀ ਪਾਣੀ ਅਸੀਂ ਪੀਂਦੇ ਹਾਂ। ਆਹ ਜਿਹੜਾ ਪਾਣੀ ਹੈ, ਸਾਡੇ ਬੱਚੇ ਸਕੂਲ ਨਹੀਂ ਜਾ ਰਹੇ, ਬੱਸਾਂ ਟੇਢੀਆਂ ਹੋ ਜਾਂਦੀਆਂ ਨੇਗੀਆਂ। ਅਗਰ ਬੱਚਿਆਂ ਨੂੰ ਜੇ ਲੈ ਕੇ ਜਾਂਦੇ ਹਾਂ, ਡਰੈਸਾਂ ਪਾਈਆਂ ਹੁੰਦੀਆਂ, ਡਿੱਗ ਪੈਂਦੇ ਨੇਗੇ। ਵਾਰ-ਵਾਰ ਕਿੱਥੋਂ ਉਹਨਾਂ ਦੀਆਂ ਡਰੈਸਾਂ ਬਦਲੀਏ ਅਸੀਂ ਬੱਚਿਆਂ ਦੀ? ਸਾਡਾ ਕਹਿਣ ਦਾ ਮਕਸਦ ਇਹ ਹੈ ਵੀ ਜੇ ਸਾਡਾ ਇਹ ਪਾਣੀ ਦਾ ਕੋਈ ਸਰਕਾਰ ਹੱਲ ਕਰ ਦੇ। ਭਗਵੰਤ ਮਾਨ ਦੀ ਮਾਂ ਵੀ ਆ ਕੇ ਗਈ ਆ, ਹੋਰ ਵੀ ਬੰਦੇ ਆਏ ਨੇ ਵੋਟਾਂ ਲੈਣ ਵੇਲੇ, ਬੜੀ ਸਾਨੂੰ ਥਾਪੜਾ ਦਿੰਦੇ ਨੇਗੇ, ਬੜੇ ਮਿੱਠੀਆਂ ਗੋਲੀਆਂ ਦਿੰਦੇ ਨੇ, ਪਰ ਉਹਨਾਂ ਦਾ ਹੱਲ ਕੋਈ ਨਹੀਂ ਹੈ। ਮਿੱਠੀਆਂ ਗੋਲੀਆਂ ਦੇ ਕੇ ਤੁਰ ਜਾਂਦੇ ਨੇ, ਕਹਿ ਦਿੰਦੇ ਨੇ ਤੁਹਾਡਾ ਕੰਮ ਪਹਿਲੇ ਦਾਰ ਤੇ, ਦੂਜੇ ਦਾਰ ਤੇ। ਦਫ਼ਤਰਾਂ 'ਚ ਜਾਂਦੇ ਹਾਂ, ਦਫ਼ਤਰਾਂ 'ਚ ਕੋਈ ਸੁਣਵਾਈ ਨਹੀਂ। ਅਗਰ ਇਹੀ ਸਾਡੀ ਬੇਨਤੀ ਹੈ ਵੀ ਇਹ ਅਗਰ ਸਾਡਾ ਕੰਮ ਬਣਦਾ, ਸਾਡਾ ਸਰਕਾਰਾਂ ਨਾਲ ਸਮਝੌਤਾ ਨਹੀਂ, ਕੋਈ ਸਮਝੌਤਾ ਨਹੀਂ।
ਉਹ ਜਿਹੇ ਪ੍ਰਬੰਧਾਂ ਨੂੰ ਲੈ ਕੇ ਕਾਫੀ ਹੱਦ ਤੱਕ ਜਿਹੜੇ ਹਾਲਤ ਨੇ, ਲੋਕ ਪਰੇਸ਼ਾਨ ਹੋ ਰਹੇ ਨੇ।
ਦੇਖੋ, ਅਸੀਂ ਉਸ ਇਲਾਕੇ ਦੇ ਵਿੱਚ ਖੜ੍ਹੇ ਹਾਂ, ਉਸ ਹਲਕੇ 'ਚ ਖੜ੍ਹੇ ਹਾਂ ਜਿੱਥੇ ਮਾਨਯੋਗ ਮੁੱਖ ਮੰਤਰੀ ਐਮਐਲਏ ਬਣ ਕੇ ਗਏ ਆ ਔਰ ਰਿਕਾਰਡ ਤੋੜ ਵੋਟਾਂ ਨਾਲ ਜਿੱਤ ਕੇ ਗਏ ਆ। ਔਰ ਇਹੀ ਲੋਕ ਨੇ ਜਿਹੜੇ ਉਰੇ ਦੇ ਵਸਿੰਦੇ ਆ, ਇਹਨਾਂ ਨੇ ਜਿਤਾ ਕੇ ਭੇਜੇ ਆ। ਤੇ ਉਹ ਇਕੱਲੇ ਆਮ ਆਦਮੀ ਪਾਰਟੀ ਦੇ ਨਹੀਂ ਹੈਗੇ, ਉਹ ਤਮਾਮ ਸਾਰੀਆਂ ਪਾਰਟੀਆਂ ਦੇ। ਔਰ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੈ, ਸਾਰੇ ਵਾਰਡਾਂ ਵਿੱਚ ਵਾਟਰ ਸਪਲਾਈ ਦੀ ਪ੍ਰੋਬਲਮ, ਸੀਵਰੇਜ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ, ਇਹ ਜਿਹੜੀਆਂ ਸਾਰੀਆਂ ਦਿੱਕਤਾਂ ਨੇ, ਇਹ ਮਾਨਯੋਗ ਮੁੱਖ ਮੰਤਰੀ ਦੇ ਦਫ਼ਤਰ ਤੱਕ, ਉਰੇ ਦੇ ਪ੍ਰਸ਼ਾਸਨ, ਚਾਹੇ ਉਹ ਕਮੇਟੀ ਦੇ ਈਓ ਸਾਹਿਬਾਨ ਨੇ, ਚਾਹੇ ਨਗਰ ਕੌਂਸਲ ਦੇ ਪ੍ਰਧਾਨ ਨੇ, ਚਾਹੇ ਉਰੇ ਸੀਵਰੇਜ ਬੋਰਡ ਦੇ ਚੇਅਰਮੈਨ ਨੇ, ਸੀਵਰੇਜ ਬੋਰਡ ਦੇ ਐਸਡੀਓ ਐਕਸੀਅਨ ਸਾਹਿਬ ਨੇ, ਸਭ ਕੋਲ ਰਿਟਨ ਤੇ ਐਸਡੀਐਮ ਸਾਹਿਬ ਨੂੰ ਵੀ ਅਸੀਂ ਮੈਮੋਰੈਂਡਮ ਵੀ ਦਿੱਤਾ, ਉਹਨਾਂ ਨੂੰ ਕੰਪਲੇਨ ਵੀ ਦਿੱਤੀ ਹੈ, ਪਰ ਉਹਨਾਂ ਵੱਲੋਂ ਕੋਈ ਵੀ ਇੱਦਾਂ ਦਾ ਹੱਲ ਨਹੀਂ ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਸ ਚੀਜ਼ ਤੋਂ ਰਾਹਤ ਮਿਲ ਸਕੇ। ਇਸ ਸਮੇਂ ਅਸੀਂ ਵਾਰਡ ਨੰਬਰ 1 'ਚ ਖੜ੍ਹੇ ਹਾਂ। ਪਿਛਲੇ ਦਿਨੀਂ ਅਸੀਂ ਵੱਖ-ਵੱਖ ਵਾਰਡਾਂ ਵਿੱਚ ਜਾ ਕੇ ਲਾਈਵ ਵੀ ਹੋਏ ਸੀ। ਇਸ ਸਮੇਂ ਵਾਰਡ ਨੰਬਰ 1 ਦੀ ਬਸੰਤ ਕਲੋਨੀ ਵਿੱਚ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪਾਣੀ ਦੀ ਸਮੱਸਿਆ ਹੈ, ਇਹ ਉਰੇ ਬਿਨਾਂ ਮੀਂਹ ਦੇ ਉੱਤੋਂ ਪਾਣੀ ਖੜ੍ਹਾ ਹੈ, ਕੋਈ ਮੀਂਹ ਵਾਲਾ ਪਾਣੀ ਨਹੀਂ ਹੈ, ਜਿਹਦੇ ਵਿੱਚ ਉਰੇ ਕੋਈ ਹੱਲ ਨਹੀਂ ਹੋ ਰਿਹਾ। ਬੱਚਿਆਂ ਨੂੰ ਡੇਂਗੂ ਹੋ ਰਿਹਾ, ਮਲੇਰੀਆ ਹੋ ਰਿਹਾ। ਕਮੇਟੀ ਵੱਲੋਂ, ਸੀਵਰੇਜ ਬੋਰਡ ਵੱਲੋਂ, ਕਿਸੇ ਵੱਲੋਂ ਵੀ ਲੋਕਾਂ ਦੀ ਸਾਰ ਨਹੀਂ ਫੜੀ ਜਾ ਰਹੀ। ਤੇ ਅਸੀਂ ਤੁਹਾਡੇ ਜ਼ਰੀਏ ਮੰਗ ਕਰਨਾ ਚਾਹੁੰਦੇ ਹਾਂ। ਪਹਿਲਾਂ ਵੀ ਕਈ ਵਾਰ ਮੰਗ ਕਰ ਲਈ ਔਰ ਐਤਕੀ ਬੜੇ ਸਖਤ ਤੌਰ ਤੇ, ਚਾਹੇ ਰਿਕੁਐਸਟ ਕਹਿ ਲਓ, ਚਾਹੇ ਥ੍ਰੈਟ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ, ਅਗਰ ਸਾਡੀਆਂ ਮੰਗਾਂ, ਮਹੱਲੇ ਵਾਲਿਆਂ ਦੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ, ਤਾਂ ਜਿਹੜਾ ਵੀ ਅਗਲਾ ਸਟੈਪ ਮਹੱਲੇ ਵਾਲੇ, ਸਾਡੇ ਉਰੇ ਦੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ ਜੋ ਵੀ ਇਹ ਤੈਅ ਕਰ
ਚੱਕ ਕੇ ਇਲਾਜ ਕਰਾਇਆ। ਉਹਨਾਂ ਸਾਡੇ ਸਿਰ ਤੇ ਵਾਲ ਨਹੀਂ ਹੈਗੇ ਜਿੰਨਾ ਸਾਡੇ ਸਿਰ ਤੇ ਕਰਜ਼ਾ, ਠੀਕ ਹੈ। ਇਸ ਕਰਕੇ ਨਾ ਮੇਰੇ ਘਰ ਵਾਲੀ ਮਤਲਬ ਕਿ ਦੁਕਾਨ ਤੇ ਲੱਗੇ ਸੀ, ਤਾਂ ਅਸੀਂ ਕਰਜ਼ਾ ਫੜ ਫੜ ਕੇ ਇਲਾਜ ਕਰਾਇਆ। ਨਹੀਂ ਜੇ ਦਿਹਾੜੀਦਾਰ ਹੁੰਦਾ ਸੀ ਕਿੱਤਾ ਕੁੜੀ ਨੂੰ ਮਾਰ ਲੈਂਦੇ। ਇੰਨਾ ਸਾਡਾ ਬੁਰਾ ਹਾਲ ਤੇ ਆ ਪਾਣੀ ਦੇ ਹਾਲਾਤ ਸਾਡੀ। ਅੱਜ ਤੱਕ ਜਦ ਤੱਕ ਵੋਟਾਂ ਆਉਂਦੀਆਂ ਨੇ, ਉਦੋਂ ਸਾਡੇ ਸਾਰੇ ਪੈਰੀ ਹੱਥ ਲਾਉਂਦੇ ਨੇ। ਜਦੋਂ ਵੋਟਾਂ ਲੰਘ ਜਾਂਦੇ, ਸਾਡੀ ਕੋਈ ਜਾਤ ਨਹੀਂ ਪੁੱਛਦਾ ਵੀ ਤੁਸੀਂ ਪਾਣੀ ਉਬਾਲਿਆ ਹੋਇਆ ਪੀਂਦੇ ਹੋ ਕਿ ਬਗੈਰ ਉਬਾਲਿਆ ਹੋਇਆ ਪੀਂਦੇ ਹੋ। ਇੰਨਾ ਬੁਰਾ ਸਾਡਾ ਹਾਲ ਆ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ? ਅਗਰ ਤੁਹਾਡਾ ਹੱਲ ਨਾ ਹੋਇਆ ਤਾਂ ਅਗਲਾ ਸੰਘਰਸ਼ ਕੀ ਹੋਏਗਾ?
ਬਸ ਅਗਲੀ ਵਾਰ ਤੋਂ ਵੀ, ਉਸ ਤੋਂ ਬਾਅਦ ਸਾਡਾ ਸਾਰਿਆਂ ਦਾ ਬਾਈਕਾਟ ਆ। ਸਾਡੀ ਬਸਤੀ 'ਚ ਕੋਈ ਵੋਟਾਂ ਵਾਲਾ ਨਾ ਕੇ ਵੜੇ। ਜਿਹੜਾ ਕੋਈ ਸਾਡਾ ਹੱਲ ਕਰ ਦੂਗਾ, ਉਹਦੇ ਲਈ ਅਸੀਂ ਵੋਟਾਂ ਹਾਜ਼ਰ ਨੇ ਸਾਡੀਆਂ ਵਾਸਤੇ। ਨਹੀਂ ਅਸੀਂ ਕਿਸੇ ਨੂੰ ਵੋਟਾਂ ਨਹੀਂ, ਅਸੀਂ ਲਿਖ ਕੇ ਲਾਵਾਂਗੇ ਲੈਣ ਤੇ ਵੀ, ਧੂਰੇ ਵਾਲੀ ਰੋਡ ਤੇ ਵੀ, ਸਾਡੀ ਬਸਤੀ 'ਚ ਕੋਈ ਵੋਟਾਂ ਲੈਣ ਵਾਸਤੇ ਕੋਈ ਨਾ ਖੜੇ ਆ ਕੇ, ਠੀਕ ਹੈ। ਜਿਹੜਾ ਕੋਈ।